ਬੀਤੀ ਦੇਰ ਰਾਤ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਆਏ ਅਚਨਚੇਤ ਮੌਸਮ ਵਿੱਚ ਬਦਲਾਵ ਦੇ ਕਾਰਨ ਦਾਣਾ ਮੰਡੀ ਵਿੱਚ ਪਈ ਕਈ ਟਨ ਕਣਕ ਜੋ ਕਿ ਭਿੱਜ ਗਈ ਹੈ, ਖਰਾਬ ਹੋ ਗਈ ਹੈ। ਤੁਸੀਂ ਵੇਖੋ ਵੀ ਕਿਸ ਤਰ੍ਹਾਂ ਦਾਣਾ ਮੰਡੀ ਫਾਜ਼ਿਲਕਾ ਦੇ ਹਾਲਾਤ ਹਨ। ਪਾਣੀ ਦਾਣਾ ਮੰਡੀ ਵਿੱਚ ਭਰ ਗਿਆ ਹੈ ਅਤੇ ਬੋਰੀਆਂ ਵਿੱਚ ਭਰੀ ਹੋਈ ਕਣਕ ਜੋ ਕਿ ਪਿਛਲੇ ਕਈ ਦਿਨਾਂ ਤੋਂ ਮੰਡੀ ਵਿੱਚ ਪਈ ਹੈ, ਲਿਫਟਿੰਗ ਨਾ ਹੋਣ ਕਾਰਨ ਇਹ ਕਹਿਣਾ ਹੈ ਦਾਣਾ ਮੰਡੀ ਵਿੱਚ ਕੰਮ ਕਰਦੇ ਮਜ਼ਦੂਰਾਂ ਦਾ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਦਾ। ਤੁਸੀਂ ਵੇਖੋ ਵੀ ਮੰਡੀ ਦੇ ਸੀਵਰੇਜ ਸਿਸਟਮ ਪੂਰੀ ਤਰ੍ਹਾਂ ਬੰਦ ਹਨ, ਸੀਵਰੇਜ ਪੂਰੀ ਤਰ੍ਹਾਂ ਭਰਿਆ ਗਿਆ ਹੈ, ਸੀਵਰੇਜ ਕਲੈਪਸ ਹੈ, ਮੰਡੀ ਵਿੱਚ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਹੈ। ਮਾਰਕੀਟ ਕਮੇਟੀ ਦੀ ਫੇਲੀਅਰ ਦੱਸੀ ਜਾ ਰਹੀ ਹੈ, ਜਿਸ ਕਰਕੇ ਮੰਡੀ ਇਹ ਸੰਤਾਪ ਭੁਗਤ ਰਹੀ ਹੈ। ਹੋਰ ਲੋਕੇ ਤੇ ਲੋਕ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਾਮ ਪ੍ਰਤਾਪ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਜੋ ਰਾਤੀ ਬਾਰਿਸ਼ ਆਈ ਹੈ, ਕਾਫੀ ਨੁਕਸਾਨ ਹੋਇਆ ਮੰਡੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਹਾਂਜੀ, ਪਾਣੀ ਦੀ ਇੱਕ ਤਾਂ ਨਿਕਾਸੀ ਨਹੀਂ ਗਈ, ਠੀਕ ਹੈ ਜੀ। ਦੂਜਾ ਨੰਬਰ ਗੌਰਮੈਂਟ ਦਾ ਮਾਲ ਖਰਾਬ ਹੋ ਰਿਹਾ ਆ, ਤੁਸੀਂ ਵੇਖ ਰਹੇ ਹੋ ਜੋ ਕੁਛ ਹੈਗਾ,
ਹੂੰ ਨਿਕਾਸੀ ਦਾ ਕੋਈ ਪ੍ਰੋਪਰ ਪ੍ਰਬੰਧ ਨਹੀਂ,
ਕੋਈ ਪ੍ਰੋਪਰ ਨਹੀਂ ਹੈਗਾ ਇੱਥੇ।
ਕੀ ਕਾਰਨ ਸਮਝਦੇ ਹੋ ਜੀ?
ਕਾਰਨ ਕੀ ਹੈ, ਪਾਣੀ ਖੜਾ ਹੁੰਦਾ, ਕੋਈ ਨਿਕਾਸੀ ਨਹੀਂ ਪਾਣੀ ਦੀ, ਸਾਰੀ ਮੰਡੀ ਦਾ ਨੁਕਸਾਨ ਹੁੰਦਾ ਪਿਆ। ਆਹ ਲੇਬਰ ਲੱਗੀ ਤੁਹਾਡੇ ਸਾਹਮਣੇ, ਪਾਣੀ ਵੇਖ ਲਓ ਕਿੰਨਾ ਹੈਗਾ।
ਆੜ੍ਹਤੀ ਦਾ ਨੁਕਸਾਨ ਹੈ ਜਾਂ ਗੌਰਮੈਂਟ ਦਾ ਨੁਕਸਾਨ ਹੈ ਜੀ?
ਗੌਰਮੈਂਟ ਦਾ ਨੁਕਸਾਨ, ਆੜ੍ਹਤੀ ਦਾ ਨੁਕਸਾਨ ਹੈਗਾ, ਦੋਵੇਂ ਘਰਾਂ ਦਾ ਨੁਕਸਾਨ ਹੈਗਾ।
ਰਾਤੀ ਤੁਸੀਂ ਮੰਡੀ ਸੀ ਜਦੋਂ ਬਾਰਿਸ਼ ਆਈ?
ਨਹੀਂ ਜੀ, ਕਰੇਗੀ। ਸਾਨੂੰ ਫੋਨ ਗਿਆ ਬਾਊ ਦਾ, ਕਹਿੰਦਾ ਪਾਣੀ ਭਰਿਆ ਪਿਆ, ਕੋਈ ਇੱਥੇ ਕੋਈ ਰੋਈ ਦਵਾਈ ਨਹੀਂ ਹੈਗੀ। ਆਹ ਸੀਵਰ ਸਾਰੇ ਬੰਦ ਹੋਏ ਪਏ ਨੇ, ਆਹ ਵੇਖ ਲਓ, ਆਹ ਹੋਏ ਪਏ ਨੇ।
ਹੁਣ ਕੀ ਮੰਗ ਹੈ ਜੀ ਪ੍ਰਸ਼ਾਸਨ ਤੋਂ?
ਸਾਡੀ ਮੰਗ ਆਈ ਵੀ ਇਹਨੂੰ ਮੰਡੀ ਸੁਧਾਰ ਕਰੀ ਜਾਵੇ, ਸੀਵਰ ਚਲਾਈ ਜਾਣ, ਨੁਕਸਾਨ ਤੋਂ ਬਚੀਏ।
ਜੀ। ਹਾਂਜੀ ਗੋਲਡੀ ਭਈਆ, ਕੀ ਕਹਿਣਾ ਚਾਹੁੰਦੇ ਹੋ, ਜੋ ਰਾਤ ਬਾਰਿਸ਼ ਆਈ ਹੈ ਤੇ ਕਾਫੀ ਨੁਕਸਾਨ ਮੰਡੀ 'ਚ ਵੇਖਣ ਨੂੰ ਮਿਲ ਰਿਹਾ ਜੀ?
ਦੇਖੋ, ਬਾਰਿਸ਼ ਦੇ ਨੁਕਸਾਨ ਦਾ ਦਾ ਹੁੰਦਾ ਹੀ ਹੈ ਕਿ ਬਾਰਿਸ਼ ਅਚਾਨਕ ਆਈ ਤੇ ਰਾਤ ਬਹੁਤ ਜ਼ਿਆਦਾ ਆਈ ਹੈ ਤੇ ਕਈ ਸੜਕਾਂ ਤੇ ਪਾਣੀ ਬਹੁਤ ਜ਼ਿਆਦਾ ਭਰ ਗਿਆ, ਜਿਸ ਕਾਰਨ ਜਿਹੜਾ ਪਾਣੀ ਦੇ ਵਿੱਚ ਕਈ ਬੋਰੀਆਂ ਪ- ਪਈਆਂ ਨੇ। ਅਸੀਂ ਹੁਣ ਸਵੇਰ ਦੇ ਆ ਕੇ ਛੇ ਵਜੇ ਇਸੇ ਕੰਮ ਤੇ ਲੱਗੇ ਆ। ਆੜ੍ਹਤੀਆਂ ਨੂੰ ਕਿਹਾ ਵੀ ਜੋ ਜੋ ਬੋਰੀਆਂ ਇਸ ਤਰ੍ਹਾਂ ਦੀਆਂ ਪਾਣੀ ਦੀਆਂ, ਉਹਨਾਂ ਨੂੰ ਚ- ਚੱਕ ਕੇ ਦੇਖੋ ਕ੍ਰੇਟ ਦੇ ਉੱਪਰ ਜਾਂ ਕਿਸੇ ਚੀਜ਼ ਉੱਪਰ ਲਗਾ ਕੇ ਸਟੈਕ ਲਵਾ ਦਿੱਤਾ ਜਾਵੇ, ਪੰਜੇ ਲਵਾ ਦਿੱਤੇ ਜਾਵਣ, ਤੇ ਇਸ ਕਰਕੇ ਜਿੰਨਾ ਕੁ ਨੁਕਸਾਨ ਤੋਂ ਬਚਿਆ ਜਾ ਸਕਦਾ ਬਚਿਆ ਜਾਵੇ।
ਅਹ ਭਈਆ, ਦੇਖਿਆ ਜਿਹੜਾ ਕਿਤੇ ਸੀਵਰੇਜ ਵੀ ਬੰਦ ਨੇ ਜੀ,
ਦੇਖੋ, ਸੀਵਰੇਜ ਸਿਸਟਮ ਦਾ ਕਲੈਪਸ ਹੈਗਾ ਹੀ ਹੈ। ਜੇ ਸੀਵਰੇਜ ਸਿਸਟਮ ਸਹੀ ਹੁੰਦਾ ਤੇ ਜੋ ਆਹ ਦੇ ਬਾਹਰ ਪੋਜੀਸ਼ਨ ਬਣੀ ਹੋਈ ਹੈ, ਇਹ ਨਾ ਬਣਦੀ। ਇਹ ਮੇਨ ਕਾਰਨ ਹੀ ਹੋਈ ਹੈ। ਜੇ ਮੋਟਰਾਂ, ਮੈਂ ਸਵੇਰੇ ਸਾਢੇ ਛੇ ਆ ਕੇ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਨੂੰ ਫੋਨ ਕੀਤਾ ਵੀ ਇਹਨੇ ਮੋਟਰਾਂ ਚਲਾਈਆਂ ਜਾਣ ਤਾਂ ਕਿ ਜਿੰਨਾ ਕੁ ਪਾਣੀ ਜਲਦੀ ਤੋਂ ਜਲਦੀ ਨਿਕਲ ਸਕੇ ਤੇ ਆੜ੍ਹਤੀਆਂ ਦਾ ਨੁਕਸਾਨ ਘੱਟ ਤੋਂ ਘੱਟ ਹੋਵੇ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਆੜ੍ਹਤੀਆਂ ਦਾ ਹੋਇਆ ਜੀ ਹੁਣ ਤੱਕ?
ਦੇਖੋ, ਹਜੇ ਤੱਕ ਤਾਂ ਨੁਕਸਾਨ ਕੁਛ ਵੀ ਹੈ ਨਹੀਂਗਾ। ਆਪਾਂ ਕਹੀਏ ਬੋਰੀਆਂ ਪਾਣੀ 'ਚ ਜ਼ਰੂਰ ਨੇ, ਪਰ ਇਹਨਾਂ ਨੂੰ ਜੇ ਆਪਾਂ ਹੁਣੇ ਜਲਦੀ ਟਾਈਮ ਨਾਲ ਆਪਾਂ ਬਾਹਰ ਕੱਢ ਕੇ ਇਹਨੂੰ ਪੰਜੇ ਲਗਵਾਤੇ ਹਨ ਤੇ ਨੁਕਸਾਨ ਤੋਂ ਬਚਿਆ ਜਾ ਸਕਦਾ ਹੈ।
ਹੂੰ ਲੇਬਰ ਤਾਂ ਡਬਲ ਪੈ ਰਹੀ ਹੈ ਫਿਰ ਇਸ ਨੂੰ।
ਲੇਬਰ ਦਾ ਨੁਕਸਾਨ ਆੜ੍ਹਤੀਆਂ ਜ਼ਰੂਰ ਹੋ ਗਿਆ, ਕਿਉਂਕਿ ਹੁਣ ਦੇਖੋ ਜੇ ਲਿਫਟਿੰਗ ਟਾਈਮ ਨਾਲ ਹੋਈ ਹੁੰਦੀ ਤੇ ਅੱਜ ਇਹ ਪੋਜੀਸ਼ਨ ਨਾ ਬਣਦੀ, ਜੋ ਆੜ੍ਹਤੀਆਂ ਨੂੰ ਦੁਬਾਰਾ ਸਟੈਕਿੰਗ ਦੇ ਪੈਸੇ ਭਰਨੇ ਪੈਣਗੇ, ਇਹ ਇੱਕ ਆੜ੍ਹਤੀਆਂ ਨੂੰ ਨੁਕਸਾਨ ਹੀ ਹੈ ਜੀ।
ਹੂੰ। ਹੁਣ ਕੀ ਮੰਗ ਪ੍ਰਸ਼ਾਸਨ ਤੋਂ ਜੀ?
ਪ੍ਰਸ਼ਾਸਨ ਦੇ ਉੱਤੇ ਹੀ ਸਭ ਤੋਂ ਪਹਿਲਾਂ ਕਮੇਟੀ ਆ ਰਹੀ ਜੋ ਸੀਵਰੇਜ ਸਿਸਟਮ ਨੂੰ ਫਟਾਫਟ ਇਹਨੂੰ ਠੀਕ ਕਰੇ ਤੇ ਜੋ ਇਹ ਮੋਟਰਾਂ ਨਾਲ ਪਾਣੀ ਕੱਢਿਆ ਜਾਵੇ, ਕਿਉਂਕਿ ਜੇ ਪ- ਪਾਣੀ ਘਟੇਗਾ ਤੇ ਆੜ੍ਹਤੀਏ ਲੋਕ ਜਿਹੜੇ ਹੈਗੇ ਨੇ ਅੱਜ ਲੇਬਰਾਂ ਨੂੰ ਲਗਾ ਕੇ ਇਹਨੂੰ ਸਟੈਕ ਕਰਵਾ ਸਕਣਗੇ, ਪੰਜੇ ਲਗਵਾ ਸਕਣਗੇ। ਜੋ ਏਜੰਸੀ ਨੂੰ ਵੀ ਅਸੀਂ ਇਹ ਸਵੇਰੇ ਮੈਸੇਜ ਸੀਗਾ ਪ- ਪੰਜੇ ਲਗਾਓ, ਪੰਜੇ ਤਾਂ ਹੀ ਲੱਗਣਗੇ ਪਾਣੀ ਘਟੇਗਾ ਤੇ ਪਾਣੀ ਚੋਂ ਬੋਰੀਆਂ ਨਿਕਲਣਗੀਆਂ ਤਾਂ।
ਹੂੰ ਜੀ, ਧੰਨਵਾਦ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।